ਨੈਲਸਨ ਮੰਡੇਲਾ, 27 ਸਾਲ ਤੱਕ ਜੇਲ੍ਹ ਵਿੱਚ ਉਹਨੂੰ ਅੰਗਰੇਜ਼ਾਂ ਵੱਲੋਂ ਰੱਖਿਆ ਗਿਆ। ਉਹਨੂੰ ਵੱਖਵਾਦੀ ਕਿਹਾ ਗਿਆ, ਉਹਨੂੰ ਅੱਤਵਾਦੀ ਕਿਹਾ, ਉਹਨੂੰ ਮਾੜਾ ਕਿਹਾ ਗਿਆ, ਉਹਨੂੰ ਬਹੁਤ ਕੁਝ ਕਿਹਾ ਗਿਆ। ਪਰ ਖਿਆਲ ਕਰਨਾ, ਉਸ ਨੇ ਆਪਣਾ ਨਿਹਚਾ ਨਹੀਂ ਛੱਡਿਆ, ਆਪਣੇ ਰੱਬ ਦਾ ਭਰੋਸਾ ਨਹੀਂ ਛੱਡਿਆ, ਆਪਣੇ ਦੇਸ਼ ਦੇ ਲਈ, ਆਪਣੇ ਕੌਮ ਦੇ ਲਈ ਲੜਦਾ ਰਿਹਾ। 27 ਸਾਲਾਂ ਬਾਅਦ ਜਦੋਂ ਉਹ ਯੋਧਾ ਜੇਲ੍ਹ ਵਿੱਚੋਂ ਰਿਹਾਅ ਹੋਇਆ ਤੇ ਉਹਨਾਂ ਹੀ ਗੋਰੇ ਲੋਕਾਂ ਨੇ, ਅੰਗਰੇਜ਼ ਲੋਕਾਂ ਨੇ ਨੈਲਸਨ ਮੰਡੇਲਾ ਨੂੰ ਦੁਨੀਆ ਦਾ ਸਭ ਤੋਂ ਵੱਡਾ ਪੁਰਸਕਾਰ, ਨੋਬਲ ਪੁਰਸਕਾਰ ਦਿੱਤਾ ਸੀ, ਸ਼ਾਂਤੀ ਦਾ ਪੁਰਸਕਾਰ ਦਿੱਤਾ ਸੀ। ਤੇ 27 ਸਾਲ ਜੇਲ੍ਹ 'ਚ ਕਿਉਂ ਰੱਖਿਆ? ਇਹ ਵੱਖਵਾਦੀ ਹੈ, ਇਹ ਅੱਤਵਾਦੀ ਹੈ। ਤਾਂ ਤੁਹਾਡੀ ਹਾਰ, ਤੁਹਾਡੀ ਜਿੱਤ ਹੀ ਫੈਸਲਾ ਕਰਦੀ ਹੈ ਕਿ ਤੁਸੀਂ ਕੌਣ ਹੋ। ਤੁਸੀਂ ਹਾਰੇ ਹੋ, ਦੁਨੀਆ ਤੁਹਾਡੇ ਬਾਰੇ ਤੰਜ ਕੱਸੇਗੀ, ਦੁਨੀਆ ਤੁਹਾਡੇ ਬਾਰੇ ਮਾੜਾ ਚੰਗਾ ਆਖੇਗੀ। ਤੁਸੀਂ ਜਿੱਤ ਜਾਂਦੇ ਹੋ, ਉਹੀ ਦੁਨੀਆ ਤੁਹਾਡੇ ਅੱਗੇ ਸਿਰ ਝੁਕਾ ਦਿੰਦੀ ਹੈ।